ਹਾਂਜੀ ਹਾਂਜੀ, ਆਜੋ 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 ਆਜੋ।
ਬਹੁਤ ਹੀ ਸਤਿਕਾਰਯੋਗ ਜਿੰਨੇ ਮੇਰੇ ਵੀਰ ਫੇਸਬੁੱਕ ਤੇ ਇਹ ਵੇਖ ਰਹੇ ਕਲਿੱਪ, ਉਹਨਾਂ ਨੂੰ ਬਹੁਤ ਹੀ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਬੁਲਾਉਂਦਾ ਮੈਂ। ਔਰ ਮੈਂ ਆਪਣੇ ਬਾਰੇ ਕਲੀਅਰ ਕਰ ਦਿੰਦਾ, ਜਿਹੜੇ ਹੋਰ ਮੇਰੇ ਵੀਰ ਵੇਖਣਗੇ ਫੇਸਬੁੱਕ, ਕਿ ਮੇਰਾ ਨਾਮ ਐਡਵੋਕੇਟ ਰਾਜਪਾਲ ਸ਼ਰਮਾ ਔਰ ਮੈਂ ਪ੍ਰੈਜ਼ੀਡੈਂਟ ਹਾਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਮੋਗਾ ਦਾ। ਔਰ ਆਹ ਜੋ ਜੂਨ ਦਾ ਮਹੀਨਾ ਚੱਲ ਰਿਹਾ ਵਾ, ਸਾਰੇ ਹੀ ਜੋ ਪੰਜਾਬ ਨਾਲ ਸੰਬੰਧਿਤ ਆ ਲੋਕ, ਖਾਸ ਕਰਕੇ ਸਿੱਖ ਕੌਮ ਦੇ ਨਾਲ, ਜੋ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਪੰਜਾਬ ਦੇ ਸਾਡੇ ਹਾਲਾਤ ਬਣੇ ਸੀਗੇ, ਔਰ ਉਸ ਤੋਂ ਬਾਅਦ ਟਾਈਮ ਲੰਘਦੇ ਲੰਘਦੇ ਹਜ਼ਾਰਾਂ ਬੇਗੁਨਾਹ ਸਾਡੇ ਲੋਕ ਮਾਰੇ ਗਏ, ਚਾਹੇ ਉਹ ਹਿੰਦੂ ਸੀ ਚਾਹੇ ਉਹ ਸਿੱਖ ਸੀ। ਪਰ ਇਸ ਚੀਜ਼ ਦਾ ਕਿਸੇ ਨਾ ਕਿਤੇ ਜਾ ਕੇ ਫਾਇਦਾ ਰਾਜਨੀਤਿਕ ਲੋਕਾਂ ਨੇ ਜਾਂ ਉਹਨਾਂ ਲੋਕਾਂ ਨੇ ਉਠਾਇਆ ਜਿਨ੍ਹਾਂ ਨੂੰ ਸਾਡੇ ਦੇਸ਼ ਨਾਲ ਜਾਂ ਆਪਦੀ ਕੌਮ ਨਾਲ ਕਿਸੇ ਤਰ੍ਹਾਂ ਦਾ ਕੋਈ ਪਿਆਰ ਨਹੀਂ ਸੀ। ਔਰ ਜੋ ਹੁਣ ਇੱਕ ਟ੍ਰੈਂਡ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ ਕਿ ਜਿਨ੍ਹਾਂ ਲੋਕਾਂ ਦੀ ਆਸਥਾ ਸੰਤ ਜਰਨੈਲ singh ਦੇ ਵਿੱਚ ਸੀ ਜਾਂ ਜਿਨ੍ਹਾਂ ਦੀ ਨਹੀਂ ਸੀ, ਉਹਨਾਂ ਦੇ ਵਿੱਚ ਕੁਝ ਲੋਕ ਇਹੋ ਜਿਹੇ ਘੁਸਪੈਠ ਕਰ ਚੁੱਕੇ ਆ ਜੋ ਸਿਰਫ ਇੱਕ ਫੋਕੀ ਸ਼ੋਹਰਤ ਲੈਣ ਵਾਸਤੇ ਔਰ ਗਨਮੈਨ ਲੈਣ ਵਾਸਤੇ ਇੱਕ ਟ੍ਰੈਂਡ ਚਲਾਤਾ ਉਹਨਾਂ ਨੇ ਕਿ ਰਾਤ ਨੂੰ ਆਪਦੀ ਪੋਸਟ ਤੇ ਪਾ ਕੇ ਆਪਣਾ ਨੰਬਰ ਬੱਬਰ khalsa ਨੂੰ ਜਾਂ ਭਿੰਡਰਾਂ ਵਾਲੇ ਨੂੰ ਜਾਂ ਉਹਦੇ ਹਮਾਇਤੀਆਂ ਨੂੰ ਗਾਲਾਂ ਕੱਢਦੇ ਆ ਔਰ ਸੁਬਾਹ ਬੰਦ ਕਰ ਦਿੰਦੇ ਆ। ਔਰ ਉਹੀ ਰਿਕਾਰਡਿੰਗ ਜਦੋਂ ਇੰਟੈਲੀਜੈਂਸ ਕਰਦੀ ਆ ਤਾਂ ਉਸ ਦੇ ਬਿਹਾਫ ਤੇ ਉਹ ਸਿਕਿਉਰਿਟੀ ਲੈ ਲੈਂਦੇ ਆ। ਸਾਡੇ ਮੋਗੇ ਦੇ ਵਿੱਚ ਇੱਕ ਸਭ ਤੋਂ ਵੱਡੀ ਮਿਸਾਲ ਜੋ ਆਈ ਹੈ, ਮੈਂ ਐਜ਼ ਏ ਬਾਰ ਪ੍ਰੈਜ਼ੀਡੈਂਟ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸਾਡੇ ਇੱਥੇ ਐਡਵੋਕੇਟ ਅਮਿਤ ਕਈ ਹੈ, ਜੋ siv saina ਦੇ ਆਪਣੇ ਆਪ ਨੂੰ ਲੀਗਲ ਸੈੱਲ ਦੇ ਪੰਜਾਬ ਪ੍ਰੈਜ਼ੀਡੈਂਟ ਕਹਿੰਦੇ ਆ, ਆਹ ਚੈਂਬਰ ਉਹਨਾਂ ਦਾ। ਔਰ ਦਸ ਜਨਵਰੀ ਨੂੰ ਇਹਨਾਂ ਨੇ ਇੱਕ ਪੋਸਟ ਅਪਡੇਟ ਕਰਕੇ ਇੱਕ ਪੰਜਾਬ ਸਰਕਾਰ ਨੂੰ ਨੋਟਿਸ ਦਿੱਤਾ ਸੀ ਕਿ ਮੈਂ ਭਿੰਡਰਾਂ ਵਾਲੇ ਦਾ ਪੁਤਲਾ ਫੂਕੂੰ ਔਰ ਪਿੰਡ ਜਾ ਕੇ ਉਹਨੂੰ ਗਾਲਾਂ ਕੱਢੂੰਗਾ। ਉਸ ਦੇ ਵਿੱਚ ਸਰਕਾਰ ਹਿੱਲ ਗਈ, ਸਰਕਾਰ ਨੇ ਕੁਝ ਨਹੀਂ ਕੀਤਾ। ਸਰਕਾਰ ਦੇ ਨਲਾਇਕੀ ਸੀ, ਕਿਉਂ ਇਹ ਭਿੰਡਰਾਂ ਵਾਲੇ ਦਾ ਪੁਤਲਾ ਫੂਕੂਗਾ, ਕਿਉਂ ਇਹ ਭਿੰਡਰਾਂ ਵਾਲੇ ਨੂੰ ਗਾਲਾਂ ਕੱਢੂਗਾ, ਕੀ ਭਿੰਡਰਾਂ ਵਾਲੇ ਦਾ ਚੱਕਿਆ ਵਾ? ਜੇ ਕੋਈ ਹੈ ਗੱਲ ਤਾਂ ਫੇਸ ਟੂ ਫੇਸ ਕਰੇ। ਮੈਂ ਵੀ ਇੱਕ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ। ਉਸ ਦੇ ਵਿੱਚ ਕੀ ਹੋਇਆ ਕਿ ਮੋਗਾ ਪ੍ਰਸ਼ਾਸਨ ਬਿਲਕੁਲ ਸਟੇਬਲ ਹੋ ਗਿਆ ਸੀਗਾ, ਇਸ ਕੁਝ ਕੁਝ ਨਹੀਂ ਕੀਤਾ ਮੋਗਾ ਪ੍ਰਸ਼ਾਸਨ ਨੇ। ਔਰ ਮੈਂ ਮੈਂ ਉਸ ਟਾਈਮ ਮੈਂ ਆਪਣੀ ਬਾਰ ਦਾ ਪ੍ਰੈਜ਼ੀਡੈਂਟ ਸੀ, ਇਹਦਾ ਮੈਂ ਚੈਂਬਰ ਲੌਕ ਕੀਤਾ। ਔਰ ਸਾਡੇ ਚੈਂਬਰ ਲੌਕ ਕਰਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਹੌਸਲਾ ਫੜਿਆ, ਇਹਦੇ ਉੱਤੇ ਐਫ ਆਈ ਆਰ ਲੌਜ ਕੀਤੀ। ਮੇਰਾ ਕੋਈ ਇਹ ਜਾਤੀ ਤੌਰ ਤੇ ਦੁਸ਼ਮਣ ਨਹੀਂ ਹੈ, ਨਾ ਮੇਰਾ ਕੋਈ ਇਹਦੇ ਨਾਲ ਕੋਈ ਰੌਲਾ ਵਾ, ਪਰ ਮੈਂ ਸਿਰਫ ਇੱਕੋ ਚੀਜ਼, ਖਾਸ ਕਰਕੇ ਜੋ ਵਿਦੇਸ਼ਾਂ 'ਚ ਬੈਠੇ ਸਿੱਖ ਹੈ ਜਾਂ ਪੰਜਾਬ 'ਚ ਹੈ ਜਾਂ ਜੋ ਮੇਰੇ ਨੌਜਵਾਨ ਵੀਰ ਆ, ਉਹਨਾਂ ਨੂੰ ਇੱਕੋ ਬੇਨਤੀ ਕਰਦਾ ਕਿ ਇਹਦੀ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਮੈਂ ਤੁਹਾਨੂੰ। ਤੁਸੀਂ ਇਹਨੂੰ ਬਾਹਰੋਂ ਥ੍ਰੈਟ ਕਰਦੇ ਹੋ ਜਾਂ ਇਹ ਤੁਹਾਨੂੰ ਭੜਕਾਉਂਦਾ ਵਾ, ਇਹਦੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ, ਇਹਦੇ ਗਨਮੈਨ ਵੱਧ ਜਾਂਦੇ ਆ, ਕਿਸੇ ਦਾ ਕੁਝ ਨਹੀਂ ਜਾਂਦਾ ਗਾ। ਔਰ ਅੱਜ ਵੀਹ ਬਾਈ ਦੇ ਤਕਰੀਬਨ ਇਹਦੇ ਕੋਲ ਗਨਮੈਨ ਹੈ। ਔਰ ਗਨਮੈਨ ਲੈਣਾ ਅਮਿਤ ਘਈ ਦਾ ਸੁਪਨਾ ਸੀ ਜੋ ਤੁਸੀਂ ਬਾਹਰ ਲੈਣ ਪੂਰਾ ਕਰ ਦਿੱਤਾ। ਇੱਕ ਗੱਡੀ ਨਾਲ ਲੱਗ ਚੁੱਕੀ ਹੈ ਸਕਾਟ, ਦੂਜੀ ਮੈਨੂੰ ਲੱਗਦਾ ਤੁਸੀਂ ਫੇਰ ਲਵਾ ਦੇਣੀ ਹੈ। ਉਦੋਂ ਪਤਾ ਨਹੀਂ ਕਿੱਥੇ ਕਿੱਥੇ ਕੰਮ ਜਾਣਾ। ਮੇਰਾ ਆਪ ਜੀ ਨੂੰ ਕਹਿਣ ਦਾ ਮਕਸਦ ਸਿਰਫ ਇਹੀ ਹੈ ਕਿ ਇਹ ਜੋ ਲੋਕ ਹੈ, ਜੇਕਰ ਆਪਾਂ ਇਹਨਾਂ ਨੂੰ ਇਗਨੋਰ ਕਰ ਦਾਂਗੇ, ਛੱਡ ਦਾਂਗੇ, ਹੋਣਾ ਕੁਛ ਨਹੀਂਗਾ। ਕਿਸੇ 'ਚ ਇੰਨੀ ਹਿੰਮਤ ਹੈ ਨਹੀਂ ਜਾ ਕੇ ਉਹਦਾ ਪੁਤਲਾ ਉੱਥੇ ਜਿੱਥੇ ਕਹਿਣ ਜਾ ਕੇ ਚੈਲੰਜ ਕਰਕੇ ਫੂਕ ਦੇਣ। ਹੁਣ ਮੰਨ ਲਓ ਕਿਤੇ ਖੜੇ ਆ, ਹਨੇਰੇ 'ਚ ਕੋਈ ਲਾ ਕੇ ਅੱਗ ਲਾ ਜੇ ਕਿਸੇ ਚੀਜ਼ ਨੂੰ, ਉਹਦਾ ਕੋਈ ਕੁਛ ਨਹੀਂ ਕਰ ਸਕਦਾ, ਪਰ ਚੈਲੰਜ ਲਾ ਕੇ ਕੁਛ ਨਹੀਂ ਹੋਣਾ। ਔਰ ਖਾਸ ਕਰਕੇ ਜਿਹੜੇ ਮੇਰੇ ਸਿਵ ਸੈਨਾ ਵਾਲੇ ਵੀਰ ਆ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਹਟ ਜਾਓ, ਤੁਸੀਂ ਵੀ ਸੁਧਰ ਜਾਓ। ਤੁਸੀਂ ਬਿਆਸਾਂ ਟਾਈਮ ਬੰਨਿਆ, ਤੁਸੀਂ ਗਏ? ਤੁਸੀਂ ਬਿਲਕੁਲ ਨਹੀਂ ਗਏ। ਕਿਉਂ ਯਾਰ ਤੁਸੀਂ ਲੋਕ ਮਰਵਾਉਣੇ ਆ? ਕਿਉਂ ਤੁਸੀਂ ਤੁਸੀਂ ਚਾਹੁੰਦੇ ਕੀ ਆ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਤੁਸੀਂ ਭਾਲਦੇ ਕੀ ਆ। ਕੀ ਤੁਸੀਂ ਫੇਰ ਪੰਜਾਬ ਦੇ ਵਿੱਚ ਬੇਗੁਨਾਹ ਹਿੰਦੂ ਮਰਾਉਣੇ ਆ, ਬੇਗੁਨਾਹ ਸਿੱਖ ਮਰਾਉਣੇ ਆ? ਅੱਜ ਉਹ ਟਾਈਮ ਲੰਘ ਚੁੱਕਾ ਵਾ। ਆ ਜੂਨ ਦਾ ਮਹੀਨਾ ਮੈਂ ਕਲਿੱਪ ਮੈਂ ਤਾਂਹੀਓ ਬਣਾ ਕੇ ਆਪ ਜੀ ਦੇ ਅੱਗੇ ਰੱਖਣ ਲੱਗਾ ਵਾਂ ਕਿ ਇਹਨਾਂ ਦੀ ਜੋ ਅਕਲ ਹੈ ਜਾਂ ਸੋ ਸਾਡੀਆਂ ਸਰਕਾਰ ਦੀਆਂ ਕਮਜ਼ੋਰੀਆਂ। ਮੈਂ ਤਾਂ ਪੰਜਾਬ ਸਰਕਾਰ ਨੂੰ ਇੱਕੋ ਗੱਲ ਮੰਗ ਕਰਦਾ ਸੀਐਮ ਪੰਜਾਬ ਤੋਂ ਕਿ ਜਦੋਂ ਕੋਈ ਇਹੋ ਜਿਹਾ ਕਹਿੰਦਾ ਮੈਨੂੰ ਥ੍ਰੈਟ ਆਈ ਹੈ, ਕਮ ਸੇ ਕਮ ਉਹਦਾ ਰਿਵਿਊ ਇਹ ਨਾ ਵੇਖਣੇ ਨੂੰ ਥ੍ਰੈਟ ਆ ਰਹੀ ਹੈ, ਥ੍ਰੈਟ ਕਿਉਂ ਆਈ ਇਹ ਵੇਖਿਆ ਜਾਵੇ। ਉਹਨੂੰ ਕਿਹਾ ਜਾਵੇ ਭਾਈ ਪੰਜਾਹ ਹਜ਼ਾਰ ਕਾਂਸਟੇਬਲ ਦੀ ਪੇ ਹੈ, ਤੂੰ ਆਪਦੇ ਕੋਲੋਂ ਪੇ ਕਰ ਤੇ ਸਿਕਿਉਰਿਟੀ ਜਿੰਨੀ ਲੈਣੀ ਲੈ ਲਾ। ਸੋ ਇਸ ਕਰਕੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਵਿਦੇਸ਼ ਬੈਠੇ ਉਹਨਾਂ ਨੂੰ ਵੀ, ਨੌਜਵਾਨਾਂ ਨੂੰ ਵੀ, ਕਿ ਜੋ ਇਹ ਟ੍ਰੈਂਡ ਚਲਾਇਆ ਇਹਨਾਂ ਨੇ, ਕਿਰਪਾ ਕਰਕੇ ਇਹਨਾਂ ਨੂੰ ਇਗਨੋਰ ਕਰੋ, ਇਹਨਾਂ ਨੂੰ ਇੰਪੋਰਟੈਂਸ ਨਾ ਦਿਓ। ਇਹਨਾਂ ਦੇ ਨੰਬਰ ਇੰਟੈਲੀਜੈਂਸ ਨੇ ਕੀਤੇ ਵੇ ਆ ਟਰੈਕ ਤੇ, ਸਾਰੇ ਰਿਕਾਰਡਿੰਗ ਹੁੰਦੀ ਹੈ। ਤੁਸੀਂ ਜਦੋਂ ਤੁਹਾਡੀ ਕੋਈ ਆਸਥਾ ਨਾਲ ਖੇਡਦਾ ਵਾ, ਤੁਸੀਂ ਕੋਈ ਥ੍ਰੈਟ ਕਰਦੇ ਹੋ, ਉਹ ਰਿਕਾਰਡਿੰਗ ਹੋ ਜਾਂਦੀ ਹੈ, ਇਹਨਾਂ ਦਾ ਪਰਪਸ ਸੋਲਵ ਹੋ ਜਾਂਦਾ ਵਾ। ਔਰ ਇੱਕ ਗੱਲ ਮੈਂ ਹੋਰ ਮੋਗਾ ਪ੍ਰਸ਼ਾਸਨ ਦੇ ਧਿਆਨ ਚ ਲਿਆਉਣਾ ਚਾਹੁੰਦਾ, ਜੋ ਚੈਂਬਰ ਦਾ ਡਿਸਪਿਊਟ ਚੱਲ ਰਿਹਾ ਇਹਦਾ, ਔਰ ਇਹਨੇ ਮੈਨੂੰ ਅੱਜ ਓਪਨਲੀ ਕਿਹਾ ਸੀ ਫੋਨ ਕਰਕੇ, ਡਿਪਟੀ ਕਮਿਸ਼ਨਰ ਮੋਗਾ ਨੇ ਚੈਂਬਰ ਖੁਲਵਾਇਆ ਵਾ ਔਰ ਡੀਸੀ ਮੋਗਾ ਦਾ ਚੈਂਬਰ ਦੇ ਨਾਲ ਕੋਈ ਲੈਣ ਦੇਣ ਨਹੀਂ, ਕਿਉਂਕਿ ਇਹ ਸਾਡੇ ਬਾਰ ਦਾ ਚੈਂਬਰ ਹੈ ਔਰ ਇਹ ਬੜੀ ਕਲੀਅਰ ਅਥਾਰਟੀ ਹੈ, except Honourable Supreme Court of India ਔਰ ਬਾਰ ਕੌਂਸਲ ਆਫ ਇੰਡੀਆ ਬਿਨਾਂ ਸਾਡੇ ਬਾਰ ਦੇ ਕੰਮ 'ਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਮੈਂ ਵੀ ਸੋਲਵ ਕਰਨ ਜਾ ਰਿਹਾ ਹਾਂ ਔਰ ਆਪ ਜੀ ਨੂੰ ਬੇਨਤੀ ਕਰਦਾ ਕਿ ਇਸ ਮਸਲੇ ਨੂੰ ਨਾ ਵਧਾਇਆ ਜਾਵੇ, ਇਹਨਾਂ ਨੂੰ ਇੰਪੋਰਟੈਂਸ ਨਾ ਦਿੱਤੀ ਜਾਵੇ ਤਾਂ ਜੋ ਸਾਡਾ ਮਾਹੌਲ ਨਾ ਖਰਾਬ ਹੋਵੇ। Thank you.